ਕਿੰਨੇ ਖੁਸ਼ ਨੇ ਸਾਰੇ ਜਾਣੇ, ਕਿੰਨੇ ਚਾਵਾਂ ਨਾਲ ਡਏ ਨੇ ਤਿਆਰੀਆਂ ਕਰਨ। ਇਹੋ ਜਿਹੇ ਵਿਆਹ ਦੇ ਦਿਨ ਨੇੜੇ ਆ ਗਏ ਨੇ, ਪਰ ਮੈਨੂੰ ਤੇ ਇੱਦਾਂ ਲੱਗਣ ਦਿਆ ਜਿੱਦਾਂ ਮੇਰੀ ਮੌਤ ਨੇੜੇ ਆਉਂਦੀ ਹੈ। ਮੇਰਾ ਤੇ ਹੱਸਣ ਨੂੰ ਵੀ ਨਹੀਂ ਦਿਲ ਕਰਨ ਦਿਆ, ਪਰ ਪਰਿਵਾਰ ਦੀ ਖੁਸ਼ੀ ਲਈ ਨਾ ਝੂਠੇ ਹਾਸੇ ਹੱਸਣ ਦੀ ਹਾਂ ਕਿ ਹਾਂ, ਮੈਂ ਬੜੀ ਖੁਸ਼ ਹਾਂ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਉੱਦਾਂ ਹੀ ਹੋਊਗਾ। ਪਰ ਮੈਨੂੰ ਪਤਾ ਵਾ ਕਿ ਮੈਂ ਅੰਦਰੋਂ ਅੰਦਰੀ ਕਿੱਦਾਂ ਮਰਨ ਦੀ ਹਾਂ, ਕਿੱਦਾਂ ਘੁੱਟ-ਘੁੱਟ ਕੇ ਇਹ ਦਿਨ ਕੱਢਣ ਦੀ ਹਾਂ। ਪਰ ਕੀ ਕਰਾਂ, ਮੈਂ ਕੁਝ ਕਰ ਵੀ ਨਹੀਂ ਨਾ ਸਕਦੀ। ਜੇ ਮੈਂ ਇਹਨਾਂ ਨੂੰ ਇਹ ਚੀਜ਼ ਅਹਿਸਾਸ ਦਵਾਵਾਂ ਕਿ ਹਾਂ, ਮੈਂ ਖੁਸ਼ ਨਹੀਂ ਹਾਂ, ਪਰ ਇਹਨਾਂ ਨੇ ਮੈਨੂੰ ਹੀ ਗਲਤ ਸਮਝਣਾ ਵਾ। ਚੱਲ ਕੋਈ ਨਹੀਂ, ਸ਼ਾਇਦ ਕਿਸਮਤ ਨੇ ਮੇਰੇ ਲਈ ਕੁਝ ਹੋਰ ਹੀ ਸੋਚਿਆ ਹੋਣਾ ਵਾ। ਜੋ ਮੇਰੀ ਜ਼ਿੰਦਗੀ 'ਚ ਲਿਖਿਆ ਵਾ, ਉਹ ਤੇ ਮੈਨੂੰ ਹੁਣ ਭੁਗਤਣਾ ਹੀ ਪੈਣਾ ਵਾ।
ਦੀਦੀ, ਆਹ ਵੇਖੋ ਸੂਟ, ਮੈਂ ਨਾ ਇੰਸਟਾਗ੍ਰਾਮ ਤੇ ਵੇਖਣ ਦੀ ਹਾਂ, ਤੇ ਜੇ ਤੁਸੀਂ ਵੇਖਣ ਗਏ ਨਾ ਤੇ ਉਹਨਾਂ ਨੂੰ ਕਿਹੋ ਵੀ ਇਦਾਂ ਦੇ ਵਿਖਾਇਓ, ਮੈਂ ਸਕਰੀਨਸ਼ਾਟ ਮਾਰਤੀ ਜੇ, ਐਵੇਂ ਨਾ ਵਿਖਾਈ ਜਾਣ, ਬਾਅਦ ਚੋਂ ਪਸੰਦ ਤੇ ਆਉਂਦੇ ਨਹੀਂ ਆ। ਆ ਕਿੱਡੇ ਸੋਹਣੇ ਸੂਟ ਆ, ਤੇ ਇਦਾਂ ਦੇ ਤੁਸੀਂ ਲਿਓ ਤੇ ਮੇਰੇ ਲਈ ਵੀ ਇਹਦੇ ਵਿੱਚੋਂ ਜੇ ਤੁਹਾਨੂੰ ਕੋਈ ਪਸੰਦ ਆਊਗਾ ਨਾ ਇਦਾਂ ਦਾ ਤੇ ਉਹੋ ਜਿਹਾ ਲੈ ਆਇਓ।
ਤੇ ਕੋਈ ਨਹੀਂ, ਤੂੰ ਨਾਲ ਹੀ ਜਾਣਾ ਵਾ।
ਬਾਈ ਚਾਂਸ ਜੇ ਮੈਂ ਨਾ ਨਾਲ ਗਈ, ਮੈਂ ਸੋਚਣ ਡਈ ਸੀ ਕਿ ਤੁਸੀਂ ਸਾਰੇ ਚੱਲ ਜਾਣਾ ਵਾ ਤੇ ਘਰ ਦਾ ਕੰਮ ਵੀ ਵੇਖਣਾ ਵਾ, ਜੇ ਮੈਂ ਵੀ ਚੱਲ ਗਈ ਤੇ ਫਿਰ ਉਦਾਂ ਹੀ ਖਲਾਰਾ ਪਿਆ ਰਹਿਣਾ ਸਾਰਾ।
ਆਹੋ, ਇਹ ਵੀ ਗੱਲ ਹੈਗੀ। ਚੱਲ ਕੋਈ ਗੱਲ ਨਹੀਂ, ਵੇਖ ਲਈ, ਜੇ ਤੇਰਾ ਬਹੁਤਾ ਦਿਲ ਕਰੂਗਾ ਨਾ ਜਾਣ ਦਾ ਤੇ ਚੱਲ ਜੀ ਨਾਲ।
ਨਹੀਂ ਨਹੀਂ ਦੀਦੀ, ਤੁਸੀਂ ਚੱਲ ਜਿਓ, ਪਰ ਸੂਟ ਇਦਾਂ ਦੇ ਖਰੀਦਣੇ ਜੇ, ਬਹੁਤ ਹੀ ਸੋਹਣੇ ਲੱਗਣ ਡੇ ਮੈਨੂੰ ਆਹ ਵੇਖੋ।
ਸਮ ਠੀਕ ਆ, ਪਰ ਉੱਤੇ ਵੇਖ ਵੀ ਸਹੀ ਨਾ, ਉਹ ਬੁਟੀਕ ਸਟਾਈਲ ਨੇ, ਬੁਟੀਕ ਤੋਂ ਤਿਆਰ ਕਰਵਾਏ ਉਹਨਾਂ ਨੇ ਸੂਟ। ਜੇ ਇਦਾਂ ਦੇ ਸ਼ਾਪ ਤੇ ਮਿਲਣਗੇ ਤੇ ਕੋਈ ਗੱਲ ਨਹੀਂ, ਆਪਾਂ ਲੈ ਲਾਂਗੇ।
ਚਲੋ ਉਹ ਤੇ ਗੱਲ ਠੀਕ ਆ, ਪਰ ਬਾਈ ਚਾਂਸ ਕਈ ਵਾਰੀ ਮੈਂ ਵੇਖਿਆ ਕਿ ਦੁਕਾਨਾਂ ਵਾਲੇ ਵੀ ਕਹਿ ਦਿੰਦੇ ਆ ਕਿ ਤੁਸੀਂ ਬੁਟੀਕਾਂ ਤੋਂ ਕਿ ਸੂਟ ਬਣਾਉਂਦੇ, ਇਦਾਂ ਦੇ ਤੇ ਸਾਡੇ ਕੋਲ ਵੀ ਮਿਲ ਜਾਣੇ ਆ।
ਹੂੰ ਹੂੰ
ਕਈ ਆਖ ਦਿੰਦੇ, ਮੈਂ ਤਾਂ ਕਹਿਣ ਡਈ ਵੀ ਇੱਕ ਵਾਰੀ ਵਿਖਾ ਕੇ ਤੇ ਦੁਕਾਨ ਵਾਲੇ ਕੋ ਸ਼ੱਕ ਤੇ ਨਿਕਲ ਜੂਗਾ ਨਾ ਕਿ ਉਹਦੇ ਕੋਲ ਹੈਗੇ ਕਿ ਨਹੀਂ ਹੈਗੇ।
ਕੋਈ ਕੋਈ ਨਹੀਂ, ਕੋਈ ਨਹੀਂ।
ਜੇ ਨਹੀਂ ਵੀ ਹੋਣਗੇ ਬਾਈ ਚਾਂਸ, ਤੁਸੀਂ ਆਪਣੇ ਕੋਲੋਂ ਵੇਖ ਲਿਓ ਉੱਥੇ, ਜਿੱਦਾਂ ਦਾ ਤੁਹਾਨੂੰ ਪਸੰਦ ਆਊ ਮੈਂ ਲੈ ਲਾਂਗੀ। ਪਰ ਇਹ ਆ ਵੀ ਪਰ ਫਿਰ ਵੀ ਤੁਸੀਂ ਇਦਾਂ ਦੇ ਉਹਨਾਂ ਨੂੰ ਜ਼ਰੂਰ ਵਿਖਾਇਓ ਵੀ ਲੈ ਲਿਓ ਸੂਟ ਇਦਾਂ।
ਠੀਕ ਆ। ਹਾਂ, ਕੋਈ ਗੱਲ ਨਹੀਂ, ਠੀਕ ਹੈ, ਕਹਿ ਦਾਂਗੇ।
ਹੂੰ।
ਗੁਰਲੀਨ।
ਹਾਂਜੀ।
ਯਾਰ ਤੂੰ ਨਿਬੇੜੇ ਨੇ ਜੇ ਕੰਮ, ਉੱਤੋਂ ਟਾਈਮ ਵੇਖ ਕੀ ਹੋਈ ਜਾਣ ਡਿਆ ਵਾ।
ਟਾਈਮ ਤੇ ਹਜੇ ਕੁਝ ਵੀ ਨਹੀਂ ਹੋਇਆ ਤੇ ਉੱਥੇ ਜਾ ਕੇ ਵੀ ਬਹਿਣਾ ਹੀ ਆ, ਹਜੇ ਏਡੀ ਛੇਤੀ ਥੋੜਾ ਦੁਕਾਨਾਂ ਖੁੱਲ ਜਾਣੀਆਂ ਵਾ।
ਘਰੋਂ ਨਿਕਲਾਂਗੇ ਤੇ ਬਹੁਤ ਰਸਤੇ 'ਚ ਵੀ ਟਾਈਮ ਲੱਗਣਾ ਵਾ। ਜੇ ਨਾ ਹੋਊਗਾ ਸ਼ਾਪਿੰਗ ਦਾ ਬਾਅਦ 'ਚ ਕਰ ਲਾਂਗੇ, ਜਿਹੜਾ ਮੇਰਾ ਅੱਗੋਂ ਕੰਮ ਆ ਉਹ ਪਹਿਲਾਂ ਕਰਾਂਗੇ।
ਚਲ ਕੋਈ ਗੱਲ ਨਹੀਂ, ਕਰ ਲੈਨੇ ਆ। ਮੈਂ ਸਬਜ਼ੀ ਧਰੀ ਤੇ ਸਬਜ਼ੀ ਚੱਲ ਬਣ ਗਈ ਤਾਂ ਆਣ ਕੇ ਰੋਟੀ ਖਾਣ ਵਾਲੇ ਬਣਾਂਗੇ, ਫਿਰ ਥੱਕ ਟੁੱਟ ਜਾਣਾ ਤੇ ਫਿਰ ਕੰਮ ਨਹੀਂ ਹੁੰਦਾ ਆਣ ਕੇ।
ਸਬਜ਼ੀ ਜੇ ਨਾ ਵੀ ਬਣਾਉਂਦੇ ਤੇ ਕੀ ਹੋ ਚੱਲਿਆ ਸੀ? ਸ਼ਹਿਰ ਤੇ ਚੱਲੇ ਹਾਂ, ਉੱਥੋਂ ਦੋ ਦੋ ਸਮੋਸੇ ਖਾ ਆਉਣੇ।
ਅਸੀਂ ਤਾਂ ਖਾ ਲੈਣਾ ਸੀ ਤੇ ਮੰਮੀ ਨੇ ਮੰਮੀ ਨੇ ਕਿੱਥੇ ਜਾਣਾ ਸੀ? ਮੰਮੀ ਨੇ ਕਹਿਣਾ ਸਬਜ਼ੀ ਨਹੀਂ ਬਣਾਈ ਤੇ ਰਾਤ ਨੂੰ ਮੇਰੇ ਕੋਲ ਬਣਨੀ ਨਹੀਂ ਹੈਗੀ ਆਣ ਕੇ।
ਚੱਲ ਠੀਕ ਆ, ਤੇ ਮੈਂ ਤਾਂ ਨਾ ਵੀ ਅੱਜ ਆਪਾਂ ਘੱਟੋ ਘੱਟ ਉਹਦੇ ਚੌਵੇਂ ਕੰਮ ਆ ਨਾ ਉਹ ਕੱਢ ਕੇ ਆਉਣੇ ਆ, ਕਿਉਂਕਿ ਦਿਨ ਬੜੇ ਥੋੜੇ ਰਹਿਣ ਡੇ ਆ।
ਚਲੋ ਚਲੋ ਕੋਈ ਗੱਲ ਨਹੀਂ, ਜਾਓ ਨਵ ਨੂੰ ਸੱਦ ਲਿਆਓ।
ਨਵ ਨੂੰ ਕਿਹਾ ਨਹੀਂ ਤੂੰ?
ਨਹੀਂ, ਮੈਂ ਤਾਂ ਕਿਹਾ ਸੀ ਉਹਨਾਂ ਦੋਵਾਂ ਭੈਣਾਂ ਨੂੰ ਤੁਸੀਂ ਸੱਦ ਲਿਆਓ, ਵੇਖੋ ਤਿਆਰ ਹੋ ਗਈਆਂ ਵਾ।
ਚੱਲ ਠੀਕ ਆ, ਤੇ ਫੁਰਤੀ ਮਾਰੋ ਹੁਣ ਮਿੰਟੋ ਮਿੰਟੀ।
ਕੋਈ ਗੱਲ ਨਹੀਂ।
ਐਵੇਂ ਕਾਹਲੇ ਪਈ ਜਾਣ ਡੇ, ਹੁਣ ਕੰਮ ਤੇ ਕਰਕੇ ਜਾਣਾ ਵਾ। ਇਹਨਾਂ ਨੂੰ ਤੇ ਇਹ ਆ ਵੀ ਚੱਲ ਮੈਂ ਕੰਮ ਕਰ ਲਿਆ, ਨਹਾ ਧੋ ਲਿਆ ਤੇ ਵਿਹਲਾ।
ਹਜੇ ਤੇ ਨਿਕਲੀਆਂ ਨਹੀਂ ਘਰੋਂ, ਇਦਾਂ ਬੁਲਾ ਕੇ ਲਿਆਉਣਾ ਫੇਰ ਹੀ ਉਹਨਾਂ ਆਉਣਾ ਵਾ।
ਹਾਂਜੀ, ਉਹ ਮੈਂ ਕਿਹਾ ਮੇਰੀ ਗੱਲ ਸੁਣ, ਹੁਣ ਸਿੱਧੇ ਚੱਲ ਜਾਂਦੇ ਆ ਕਿਉਂਕਿ ਉੱਥੇ ਟਾਈਮ ਵੱਧ ਘੱਟ ਲੱਗ ਸਕਦਾ ਆ, ਤੇ ਆਉਂਦਿਆਂ ਕਰ ਲਾਂਗੇ। ਆਉਂਦਿਆਂ ਸਾਡੇ ਕੋਲ ਟਾਈਮ ਆਪਣਾ ਜਦੋਂ ਨਾ ਬੱਚਿਆਂ ਨੂੰ ਮਰਜ਼ੀ ਲੱਗ ਜੇ। ਤੇ ਤੈਨੂੰ ਪਤਾ ਆ ਜੇ ਉੱਥੇ ਦਸ ਮਿੰਟ ਵੀ ਲੇਟ ਹੋ ਜਾਓ ਫਿਰ ਗੱਲਾਂ ਕਿੱਦਾਂ ਕਰਦੇ ਆ। ਤੇ ਤੂੰ ਟੈਨਸ਼ਨ ਨਾ ਲੈ, ਆਉਂਦਿਆਂ ਕੰਮ ਕਰਕੇ ਹੀ ਆਵਾਂਗੇ, ਜਿੰਨਾ ਕਹੇਂਗਾ ਉਨਾ ਕਰਕੇ ਹੀ ਆਵਾਂਗੇ। ਤੇ ਕੋਈ ਨਹੀਂ, ਆ ਜਾ ਫਿਰ, ਚੱਲ ਮਿਲਦੇ ਆ ਫੈਕਟਰੀ 'ਚ ਆਣ ਕੇ। ਓਕੇ ਓਕੇ, ਉਹ ਟੈਨਸ਼ਨ ਨਾ ਲੈ, ਮੈਂ ਆ ਗਿਆ ਆ ਗਿਆ, ਬਸ ਤੁਰਨ ਲੱਗਾ ਆ। ਕੁੜੀਆਂ ਚੱਲੀਆਂ ਸੀ ਯਾਰ ਜਰਾ ਬਾਜ਼ਾਰ, ਤੇ ਇਹਨਾਂ ਨੂੰ ਤੋਰ ਕੇ ਤੇ ਆਇਆ ਜੋ ਮੈਂ ਘਰ ਦੇ ਜਿੰਦਰੇ ਜੁੰਦਰੇ ਲਾ ਕੇ ਤੇ ਆ ਗਿਆ ਮੈਂ ਵੀ। ਚੱਲ ਤੈਨੂੰ ਮੈਂ ਮਿਲਦਾ ਫਿਰ ਉੱਥੇ। ਓਕੇ ਵੀਰ, ਓਕੇ।
ਚਾਚਾ ਜੀ ਚਲੋ ਫਿਰ ਚੱਲੀਏ, ਟਾਈਮ ਕਿੰਨਾ ਹੋ ਗਿਆ ਵਾ?
ਪੁੱਤ ਮੈਂ ਤੇ ਨਹੀਂ ਜਾਣਾ, ਮੈਂ ਤੇ ਫੈਕਟਰੀ ਚੱਲਿਆ ਆਂ।
ਤੁਸੀਂ ਨਹੀਂ ਜਾਣਾ?
ਨਹੀਂ ਨਹੀਂ, ਕੁੜੀਆਂ ਤਿਆਰ ਹੋਈਆਂ ਆ, ਕੁੜੀਆਂ ਨੂੰ ਲੈ ਜਾ ਮੇਰਾ ਪੁੱਤ ਤੂੰ।
ਮੈਂ ਤਾਂ ਨਾ ਤੁਸੀਂ ਵੀ ਸਿਆਣੇ ਜੇ, ਨਾਲੇ ਦੋ ਜਣੇ ਹੋ ਜਾਣਗੇ, ਬੰਦਿਆਂ ਦੀ ਗੱਲ ਹੋਰ ਹੁੰਦੀ ਹੈ, ਵੀ ਗੱਲਾਂ ਬਾਤੀ ਕਰ ਲਾਂਗੇ ਕੰਮ।
ਉੱਥੇ ਪਤਾ ਮੈਂ ਸੋਚਣ ਡਿਆ ਕਿ ਚੱਲ ਚਾਰ ਕੁ ਛੁੱਟੀਆਂ ਜਿਹੜੀਆਂ ਨਾ ਵਿਆਹ ਦੇ ਲਾਗੇ ਜਾ ਕੇ ਕਰੂੰਗਾ।
ਹੂੰ ਅੱਛਾ,
ਛੁੱਟੀ ਨਹੀਂ ਉਹ ਦਿੰਦੇ, ਬ- ਬੜਾ ਤੰਗ ਕਰਦੇ ਆ ਇਹ ਚੀਜ਼ ਤੋਂ।
ਇਹ ਥੋੜੀ ਦਿੱਕਤ ਇੱਥੇ ਆ ਨਾ ਵੀ ਕੋਈ ਮਜਬੂਰੀ ਨਹੀਂ ਸਮਝਦੇ।
ਮਜਬੂਰੀ ਨਹੀਂ ਸਮਝਦੇ, ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਆ ਬਸ।
ਤੇ ਫਿਰ ਫਿਰ ਇਦਾਂ ਕਰੋ, ਜੇ ਤੁਸੀਂ ਵੀ ਦੱਸ ਦਿਓ ਕੋਈ ਕੰਮ ਕਰਾ ਤਾਂ ਮੈਂ ਉਹ ਸ਼ਹਿਰ ਦਾ ਕਰਾਵਾਂਗਾ ਜਿਹੜਾ ਮੇਰੇ ਕੋਲ ਚਲਾ।
ਨਹੀਂ ਨਹੀਂ, ਕੰਮ ਤੇ ਹੁਣ ਤੂੰ ਆਪੇ ਹੀ ਵੇਖ ਲਈ ਜੋ ਕਰਨਾ ਆ, ਤੇ ਬਾਕੀ ਤੂੰ ਆਪ ਸਿਆਣਾ ਆ, ਤੇ ਉਹ ਤੇ ਨਿਆਣੀਆਂ, ਉਹਨਾਂ ਨੂੰ ਨਹੀਂ ਕਿਸੇ ਚੀਜ਼ ਦਾ ਪਤਾ, ਤੇ ਤੂੰ ਮੇਰਾ ਪੁੱਤ ਆਪ ਸਾਰਾ ਵੇਖ ਲਈ ਹੁਣ ਜਿੱਦਾਂ ਕਰਨਾ ਆ।
ਹੂੰ ਚਾਚਾ ਜੀ ਤੁਸੀਂ ਉਹ ਬੇਫਿਕਰੇ ਹੋ ਜਿਓ, ਤੁਸੀਂ ਆਪਣਾ ਕੰਮ ਜਿਹੜਾ ਧਿਆਨ ਨਾਲ ਕਰਿਓ, ਠੀਕ ਆ? ਇੱਧਰ ਦੀ ਚਿੰਤਾ ਜਿਹੜੀ ਮੇਰੇ ਕੋਲ ਚ ਵੀ ਮੈਂ ਆਪੇ ਸਾਂਭ ਲਾਂਗਾ ਕੰਮ ਕਿੱਦਾਂ ਕਰਨਾ।
ਜੇ ਫੇਰ ਵੀ ਮੰਨ ਲਾ ਕਿ ਪੈਸੇ ਉਸ ਤਰ੍ਹਾਂ ਦਿੱਤੇ ਆ ਨਾ ਉਹਨੂੰ, ਜੇ ਲੋੜ ਪਏ ਨਾ ਹੋਰ ਤੇ ਤੂੰ ਕਰ ਲਈ ਆਪੇ, ਫਿਰ ਕਰ ਲਾਂਗੇ ਅਸੀਂ ਦੋਵੇਂ ਜਣੇ।
ਹਾਂਜੀ ਹਾਂਜੀ, ਉਹ ਚਿੰਤਾ ਹੀ ਨਹੀਂ ਇਹ ਗੱਲ ਦੀ ਹੈਗੀ। ਹਾਂ ਇਹ ਆ ਵੀ ਮੇਰਾ ਫੋਨ ਜ਼ਰੂਰ ਚੁੱਕ ਲਿਓ, ਉਹ ਇਹ ਕਰਕੇ ਵੀ ਮੰਨ ਲਓ ਉੱਥੇ ਕੇਵਲ ਇਦਾਂ ਦੀ ਕੰਡੀਸ਼ਨ ਹੁੰਦੀ ਆ ਵੀ ਜਿਹੜੇ ਆਪਣੇ ਉਹ ਦੋ ਕੰਮ ਤੁਹਾਨੂੰ ਦੱਸਿਆ ਨਾ ਪਰੇ ਕਰਕੇ ਆਉਣੇ ਆ ਚੁੰਗੀ ਦੇ, ਤੇ ਫਿਰ ਇਹ ਆ ਵੀ ਤੁਹਾਡੀ ਸਲਾਹ ਮਸ਼ਵਰਾ ਲੈਣਾ ਪੈਂਦਾ, ਤੇ ਤੁਸੀਂ ਫਿਰ ਇਹ ਆ ਵੀ ਮੇਰਾ ਫੋਨ ਚੁੱਕ ਲਿਓ ਤਾਂ ਮੈਂ ਤੁਸੀਂ ਫੋਨ ਨਾ ਚੁੱਕੋ ਹੈਗਾ।
ਆਹੋ। ਨਹੀਂ ਨਹੀਂ, ਫੋਨ ਮੈਂ ਚੁੱਕੂੰਗਾ। ਤੇ ਇੱਕ ਮੈਂ ਉਦਣ ਗੱਲ ਹੋ ਗਈ ਸਾਰੀ ਆਪਣੀ ਪੈਲੇਸ 'ਚ, ਤੇ ਮੈਂ ਆਉਂਦਿਆਂ ਆਉਂਦਿਆਂ ਨਾਲੇ ਇੱਕ ਮੁੰਡਾ ਆ ਉਹਨੂੰ ਕੰਮ ਆ ਥੋੜਾ ਜਿਹਾ, ਤੇ ਇੱਕ ਮੈਂ ਆਉਂਦਾ ਫਿਰ ਪੈਲੇਸ 'ਚੋਂ ਸਾਈ ਦੇ ਆਉਂਗਾ ਉਹਨਾਂ ਨੂੰ, ਸਾਈ ਨਹੀਂ ਵਢਾਈ ਹਾਲੇ, ਤੇ ਕੰਮ ਪੱਕਾ ਹੋ ਜਾਂਦਾ।
ਅੱਛਾ ਹਾਂਜੀ, ਹਾਂ ਕੰਮ ਗਲਤ ਜੇ, ਸਾਈ ਤੋਂ ਬਗੈਰ ਅੱਜ ਕੋਈ ਕੰਮ ਨਹੀਂ ਹੈਗਾ। ਤੁਹਾਨੂੰ ਪਤਾ ਹੁਣ ਸੀਜ਼ਨ ਵੀ ਅੱਗੋਂ ਚੱਲਣਾ ਵਾ, ਤੇ ਫਿਰ ਇਹ ਆ ਵੀ ਸਾਨੂੰ ਜਿਹੜੀ ਚੀਜ਼ ਦਸ ਹਜ਼ਾਰ ਦੀ ਹੈ ਨਾ ਉਹ ਵੀਹ ਦੀ ਲੈਣੀ ਪੈਣੀ ਜੇ ਪੈਰ ਦੇ ਪੈਰ।
ਉਹ ਪਰ ਪੈਸੇ ਬੜੇ ਸੌਂਦੇ ਪੈਲਸ ਵਾਲੇ ਤੇ।
ਚਾਚਾ ਜੀ, ਮਹਿੰਗਾਈ ਬੜੀ ਆ, ਉਹ ਵੀ ਸੱਚੇ ਨੇ ਕਰਨਗੇ, ਖਰਚੇ ਬੜੇ ਆ।
ਉਹ ਤਾਂ ਗੱਲ ਹੈਗੀ ਤੇਰੀ।
ਤੇ ਬਾਕੀ ਇਹ ਆ ਵੀ ਕੋਈ ਨਹੀਂ, ਆਪੇ ਕੰਮ ਸਾਰੇ ਹੋ ਜਾਣੇ ਆ। ਜੇ ਫੜ ਤੜ ਕੇ ਥੋੜੀ ਜ਼ਰੂਰਤ ਪਏਗੀ ਤੇ ਕੋਈ ਨਹੀਂ, ਮੈਂ ਆਪੇ ਕਰ ਲਾਂਗਾ। ਆਪਾਂ ਹੁਣ ਕਿਸੇ ਗੱਲੋਂ ਪਿੱਠ ਥੋੜਾ ਲੱਗਣ ਦੇਣੀ ਹੈ ਤੁਹਾਡੀ।
ਨਹੀਂ ਨਹੀਂ, ਉਹ ਤੇ ਤੇਰੀ ਗੱਲ ਠੀਕ ਆ। ਬਾਕੀ ਹਲਵਾਈ ਨੂੰ ਦੇਤੀ ਆ ਸਾਈ, ਜਿਹੜੇ ਛੋਟੇ ਮੋਟੇ ਕੰਮ ਆ ਨਾ ਜਿੰਨੇ ਵੀ, ਉਹਨੇ ਕੁ ਨਿਬੇੜਤੇ ਆ ਮੈਂ।
ਹੂੰ
ਸਿਰਫ ਆ ਪੈਲਸ ਵਾਲਾ ਰਹਿ ਗਿਆ, ਉਹ ਅੱਜ ਕਰ ਦੇਣਾ ਮੈਂ।
ਕੋਈ ਨਹੀਂ, ਤੁਸੀਂ ਏਦਾਂ ਕਰਿਓ, ਉਹਦੇ ਨਾਲ ਕਰ ਲਿਓ ਤੇ ਜੇ ਤੁਹਾਡਾ ਨਾਮ ਹੀ ਟਾਈਮ ਆਊਗਾ ਨਾ ਤੇ ਉਹਨੂੰ ਕਹੋ ਵੀ ਆਪਣਾ ਸਕੈਨਰ ਭੇਜ ਦੇ, ਮੈਂ ਜਿੰਨੀ ਸਾਈ ਤੁਸੀਂ ਕਹੋਗੇ ਉਹਨੂੰ ਪਾ ਦਾਂਗਾ।
ਨਹੀਂ ਨਹੀਂ, ਉਹਨੂੰ ਮੈਂ ਫੜਾਉਣਾ ਆ ਰਾਜ।
ਹਾਂ, ਚਲੋ ਠੀਕ ਹੈ।
ਤੇ ਤੂੰ ਇਹ ਕੰਮ ਆਪਣਾ ਮੇਰਾ ਪੁੱਤ ਜੋ ਵੀ ਆ ਨਾ ਤੇ।
ਤੇ ਹੋ ਗਿਆ ਨਵਦੀਪ ਹੁਣੀ ਤਿਆਰ?
ਹਾਂ ਹਾਂ, ਤਿਆਰੀ ਆ ਦੋਵੇਂ।
ਮੈਂ ਮਾਰਾਂ ਫਿਰ ਆਵਾਜ਼ ਉਹਨਾਂ ਦੇ, ਉਹ ਨਾ ਫੇਰ ਇੱਥੇ ਟਾਈਮ ਲਾ ਜਾਣ।
ਨਹੀਂ ਨਹੀਂ ਨਹੀਂ, ਚਲੋ ਤੁਸੀਂ ਫਿਰ, ਮੈਂ ਵੀ ਜਾਣਾ, ਮੈਂ ਵੀ ਲੇਟ ਹੋਣ ਡਿਆ ਆ।
ਠੀਕ ਹੈ ਜੀ। ਵੇਖਿਆ, ਰਮਾਨ ਨਾਲ ਬੈਠਿਆ, ਉਹ ਗੱਲ ਹੋ ਗਈ। ਨਵਦੀਪ, ਹੋ ਗਈ ਤਿਆਰ ਬਹੂ?
ਹਾਂਜੀ ਵੀਰ ਜੀ।
ਤੇ ਚੱਲੀਏ ਫਿਰ ਆਪਾਂ?
ਚਲੋ।
ਤੇ ਸਮਰ, ਤੂੰ ਵੀ ਚੱਲ ਨਾਲ।
ਨਹੀਂ ਅਹ ਵੀਰ ਜੀ, ਮੈਂ ਨਹੀਂ ਜੇ ਜਾਣਾ, ਮੈਂ ਨਾ ਘਰ ਵੀ ਵੇਖਣਾ ਵਾ, ਕਿਉਂਕਿ ਦੀਦੀ ਚਲ ਗਏ ਤੇ ਫਿਰ ਖਲਾਰਾ ਬੜਾ ਪਿਆ ਤੇ ਰੋਟੀ ਵੀ ਬਣਨ ਵਾਲੀ।
ਉਹ
ਉਹ ਚੱਲ ਜਾ ਨਾਲ, ਫੇਰ ਤੂੰ ਗੁੱਸਾ ਕਰਕੇ ਬਹਿ ਜਾਨੀ ਆ।
ਨਹੀਂ ਗੁੱਸਾ ਕਰਦੀ ਡੈਡੀ ਜੀ, ਪਤਾ ਕੀ ਆ, ਬਾਅਦ ਵਿੱਚ ਦੀਦੀ ਵੀ ਲੇਟ ਹੋ ਗਏ, ਇਹਨਾਂ ਨੂੰ ਵੇਲਾ ਕਵੇਲਾ ਹੋ ਗਿਆ ਤੇ ਫੇਰ ਆਣ ਕੇ ਹੀ ਰੋਟੀ ਪਾਣੀ ਦਾ ਵੇਖਣਾ। ਕੋਈ ਨਹੀਂ, ਭਾਬੀ ਜੀ ਨਾਲ ਹੀ ਆ, ਤੁਸੀਂ ਵੇਖ ਹੀ ਲੈਣਾ ਵਾ ਸਾਰਾ।
ਉਹ ਤੂੰ ਫੇਰ ਕਹਿੰਦੀ ਹੁੰਦੀ ਮੇਰੇ ਆਹ ਚੀਜ਼ ਪਸੰਦ ਨਹੀਂ ਆਈ ਤੇ ਮੇਰੇ ਆਹ ਪਸੰਦ ਨਹੀਂ, ਤੇ ਤੂੰ ਨਾਲ ਹੀ ਚੱਲ ਜਾਣ, ਚੱਲੇ ਤੇ ਹੈਗੇ ਆ।
ਮੈਂ ਜਾਣ ਨੂੰ ਤੇ ਚਲ ਜਾਂਦੀ, ਪਰ ਫਿਰ ਵੀ ਤੁਹਾਨੂੰ ਪਤਾ ਤਾਂ ਹੈਗਾ ਵਾ।
ਚਾਚਾ ਜੀ ਵੈਸੇ ਠੀਕ ਕਹਿਣ ਡੇ ਆ, ਤੂੰ ਵੀ ਆਪਣੀ ਪਸੰਦ ਵੇਖ ਲਾ, ਕਿਉਂ ਭੈਣ ਭਰਾ ਦਾ ਜਿਹੜਾ ਇਹ ਰੋਜ਼ ਰੋਜ਼ ਇਹੋ ਜਿਹੇ ਕੰਮ ਨਹੀਂ ਹੁੰਦੇ ਹੈਗੇ।
ਨਹੀਂ ਨਹੀਂ ਵੀਰ ਜੀ, ਵੈਸੇ ਨਾ ਮੈਂ ਦੀਦੀ ਨੂੰ ਦੱਸਤਾ ਮੈਨੂੰ ਕਿੱਦਾਂ ਦੇ ਸੂਟ ਪਸੰਦ ਆ। ਇਹ ਕਹਿਣ ਡੇ ਕਿ ਜਿੱਦਾਂ ਤੈਨੂੰ ਪਸੰਦ ਆ ਮੈਂ ਉਦਾਂ ਦੇ ਲੈ ਆਉਂਗੀ। ਵੈਸੇ ਵੀ ਕਹਿੰਦੇ ਕਿ ਤੈਨੂੰ ਫੋਨ ਕਰਕੇ ਵੀ ਪੁੱਛ ਲਾਂਗੇ ਬਾਈ ਚਾਂਸ ਜੇ ਕੋਈ ਲੋੜ ਪਈ ਤੇ। ਪਰ ਮੈਨੂੰ ਦੀਦੀ ਦੀ ਪਸੰਦ ਤੇ ਪੂਰਾ ਭਰੋਸਾ ਵਾ, ਉਹਨਾਂ ਦੀ ਕੋਈ ਵੀ ਲਿਆਂਦੀ ਚੀਜ਼ ਨਾ ਮੈਨੂੰ ਪਸੰਦ ਆ ਜਾਂਦੀ ਹੁੰਦੀ ਆ। ਤੇ ਤੁਸੀਂ ਨਾ ਐਵੇਂ ਨਾ ਕਰੋ, ਕਿਉਂਕਿ ਫਿਰ ਘਰ ਦਾ ਵੀ ਵੇਖਣਾ ਵਾ। ਜਾਣ ਨੂੰ ਤੇ ਮੈਂ ਚਲ ਜਾਂਦੀ, ਫਿਰ ਦੋਵਾਂ ਦਾ ਗਿਆ ਸਰਨਾ ਵੀ ਨਹੀਂ ਨਾ।
ਚੱਲ ਠੀਕ ਆ ਮੇਰੀ ਭੈਣੇ। ਚਾਚਾ ਜੀ, ਵੇਖ ਲਓ ਸਾਹਮਣੇ ਕਿੰਨੀ ਸਿਆਣੀ ਹੋ ਗਈ ਹੈ, ਘਰ ਦੀ ਪੂਰੀ ਫਿਕਰ ਕਰਨ ਡਈ ਆ।
ਨਹੀਂ, ਇਹ ਤੇ ਗੱਲ ਹੈਗੀ ਆ, ਇਹ ਤੇ ਗੱਲ ਹੈ।
ਤੇ ਤੂੰ ਰਹਿ ਅੱਜ ਘਰ, ਜਿੱਦਣ ਆਪਾਂ ਫੇਰ ਜਾਣਾ ਹੋਊਗਾ ਉਦੋਂ ਤੂੰ ਚੱਲ ਜੀ ਨਾਲ।
ਹਾਂਜੀ, ਕੋਈ ਗੱਲ ਨਹੀਂ ਜੀ।
ਤੇ ਫਿਰ ਚੱਲ ਮੈਨੂੰ ਵੀ ਰੋਟੀ ਫੜਾ, ਮੈਂ ਵੀ ਜਾਵਾਂ।
ਚਲੋ ਆਜੋ ਡੈਡੀ ਜੀ, ਮੈਂ ਫੜਾ ਦਿੰਦੀ ਰੋਟੀ ਫਿਰ।
ਚੱਲ ਮੇਰਾ।
ਮੰਮੀ, ਰਸੋਈ ਦਾ ਕੰਮ ਤੇ ਸਾਰਾ ਨਿਬੜ ਗਿਆ ਵਾ ਤੇ ਸਿਰਫ ਨਾ ਫੁਲਕੇ ਲਾਉਣ ਵਾਲੇ ਆ, ਤੇ ਉਹ ਤੁਸੀਂ ਲਾ ਲਿਓ, ਆਟਾ ਮੈਂ ਗੁੰਨਤਾ ਵਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਲਾ ਲੂੰਗੀ ਮੈਂ।
ਤੇ ਮੰਮੀ, ਅਸੀਂ ਸ਼ਹਿਰ ਚੱਲੇ, ਮੈਂ ਕਹਿਣ ਡਈ ਤੁਸੀਂ ਵੀ ਚੱਲ ਜਾਂਦੇ।
ਮੈਂ ਕਿੱਥੇ ਗਰਮੀ 'ਚ ਜਾਊਂਗੀ?
ਅੱਜ ਮੰਮੀ ਮੌਸਮ ਠੀਕ ਆ ਥੋੜਾ ਜਿਹਾ, ਨਾਲੇ ਤੁਸੀਂ ਸਿਆਣੇ ਆ, ਆਪਣੇ ਹਿਸਾਬ ਨਾਲ ਵੇਖ ਲੋਗੇ ਜਿਹੜੇ ਨੌਂਗੇ ਨੂੰਗੇ ਲਾਉਣੇ ਆ।
ਨਹੀਂ, ਤੁਸੀਂ ਕਿਹੜੀਆਂ ਨਿਆਣੀਆਂ ਜੇ, ਤੇ ਚੰਗੇ ਚੰਗੇ ਕੱਪੜੇ ਬਣਾ ਕੇ ਲਿਆਇਓ ਕੁੜੀ ਦੇ, ਤੇ ਮੇਰਾ ਨੱਕ ਨਾ ਉੱਥੇ ਵਢਾਇਓ। ਰੰਗ ਨਾ ਗਾੜੇ ਗਾੜੇ ਵੇਖ ਕੇ ਲਿਆਇਓ ਕੁੜੀ ਦੇ, ਤੇ ਨਾਲੇ ਕਾਲਾ ਤੇ ਚਿੱਟਾ ਨਾ ਵਿੱਚ ਲਿਆਇਓ ਕੋਈ, ਕਿਉਂ ਸਗਨਾਂ ਦੇ ਕੰਮਾਂ 'ਚ ਇੱਕ ਰੰਗ ਦੋ ਨਹੀਂ ਦੇਈ ਦਿੰਦੇ।
ਮੰਮੀ, ਤੁਸੀਂ ਡੇ ਹੋ, ਅੱਜ ਕੱਲ ਕੋਈ ਨਹੀਂ ਵਹਿਮ ਕਰਦਾ ਹੈਗਾ, ਜਿਹੜੇ ਮਰਜ਼ੀ ਪਾਲੀ ਦੇ ਆ।
ਜੇ ਪੁੱਤ ਜੇ ਪੁੱਤ ਵਹਿਮ ਭਰਮ ਨੀ ਨਾ ਕੋਈ ਕਰਦੇ ਤਾਂ ਹੀ ਦੁਨੀਆ ਦੁਖੀ ਹੈ। ਪਿਛਲੇ ਸਿਆਣੇ ਲੋਕ ਜੇ ਵਿਚਾਰਾਂ ਕਰਦੇ ਤੇ ਹੈ ਵੀ ਤੇ ਸੌਖੇ ਹੀ ਨਾ।
ਚੱਲ ਕੋਈ ਗੱਲ ਨੀ ਮੰਮੀ, ਜਿੱਦਾਂ ਤੁਸੀਂ ਆਂਦੇ ਉਦਾਂ ਹੀ ਕਰ ਲਾਂਗੇ। ਤੇ ਬਾਕੀ ਤੁਸੀਂ ਪਰਚੀ ਲਿਖ ਕੇ ਦੇਤੀ ਤੁਸੀਂ ਜਿਹਦੇ ਜਿਹਦੇ ਲਿਆਉਣੇ ਆ ਕੱਪੜੇ?
ਹਾਂ, ਪਰਚੀ ਮੈਂ ਤੈਨੂੰ ਦਿੱਤੀ ਆ, ਜਿਹੜੇ ਜਿੰਨੇ ਕੁ ਨੌਂਗੇ ਉਹਨਾਂ ਨੇ ਲਿਖਾਏ ਆ, ਉਹ ਧਿਆਨ ਨਾਲ ਫਿਰ ਲੈ ਆਇਓ।
ਪਤਾ ਨਹੀਂ ਮੈਂ ਮੰਮੀ ਕਿੱਥੇ ਰੱਖ ਲਈ ਆ, ਤੁਹਾਨੂੰ ਪਤਾ ਕਿੱਥੇ ਰੱਖ ਲਈ ਮੈਂ?
ਉੱਥੇ ਅੰਦਰ ਹੀ ਕਿਤੇ ਰੱਖੀ ਹੋਣੀ ਆ, ਵੇਖ ਲਾ।
ਕੋਈ ਗੱਲ ਨੀ, ਮੈਂ ਵੇਖ ਲੈਨੀ ਆ। ਲਵ ਵੀ ਨਹੀਂ ਆਏ ਹੈਗੇ, ਮੈਂ ਕਿਹਾ ਤੇ ਸਹੀ ਸੀ ਵੀ ਜਾਓ ਸੱਦ ਲਿਆ ਉਹਨਾਂ ਨੂੰ।
ਆਹੋ, ਟਾਈਮ ਨਾਲ ਜਾਓਗੇ ਤੇ ਟਾਈਮ ਨਾਲ ਮੁੜੋਗੇ।
ਆ
ਟਾਈਮ ਵੀ ਤਾਂ ਲੱਗਦਾ ਨਾ ਲੀੜਾ ਕੱਪੜਾ ਬਣਾਉਣ ਤੇ, ਪਸੰਦ ਕਰਨ ਤੇ।
ਨਾਲੇ ਮੰਮੀ ਹੋਰ ਵੀ ਸਮਾਨ ਲੈਣਾ ਹੈਗਾ ਵਾ ਤੇ ਮੈਂ ਸ਼ਾਮਾਂ ਪੈ ਜਾਣੀ ਆ ਤੇ ਰੋਜ਼ ਰੋਜ਼ ਕਿੱਥੇ ਜਾਇਆ ਜਾਂਦਾ ਤੁਹਾਨੂੰ ਪਤਾ ਘਰਾਂ 'ਚ।
ਇਹੋ ਤੇ ਮੈਂ ਤੁਹਾਨੂੰ ਆਖਿਆ ਕਿ ਮੈਂ ਬਾਰ-ਬਾਰ ਨਹੀਂ ਜਾਂਦੇ ਚੰਗੇ ਲੱਗੀਦਾ, ਤੇ ਇੱਕ ਵਾਰੀ ਜਾਓਗੇ ਤੇ ਸਾਰਾ ਸਮਾਨ ਲਿਸਟਾਂ ਲੈ ਜਿਓ ਨਾਲ ਹੀ।
ਕੋਈ ਗੱਲ ਨੀ ਮੰਮੀ, ਕੋਸ਼ਿਸ਼ ਤੇ ਇਹੋ ਕਰਾਂਗੇ ਵੀ ਆਪਣੇ ਵੱਲੋਂ ਸਾਰਾ ਲੈ ਆਈਏ।
ਹਾਂ, ਆਹੋ।
ਲਵ ਤੁਸੀਂ ਨਾਲ ਲੈ ਕੇ ਆਉਣਾ ਸੀ ਨਵ ਨੂੰ।
ਗੁਰਲੀਨ ਆ ਜਾਂਦੇ ਆ, ਹੌਸਲਾ, ਕੋਈ ਕੰਮ ਡੱਬੀ ਹੋਣੀ ਆ ਕਰਨ।
ਹੈ ਤੇ ਸਹੀ ਆ, ਫੇਰ ਮੰਮੀ ਉਹਨੂੰ ਝਿੜਕਾਂ ਦੇਏਗੀ ਜੇ ਅਸੀਂ ਉੱਥੇ ਲੇਟ ਹੋ ਗਏ। ਮੰਮੀ ਨੇ ਕਹਿਣਾ ਗੱਡੀ ਵੀ ਖੜੀ, ਮੁੰਡਾ ਵੀ ਨਾਲ ਗਿਆ ਤੇ ਫੇਰ ਤੁਸੀਂ ਸ਼ਾਮਾਂ ਹੀ ਪਾਈਆਂ।
ਉਹ ਕੁਝ ਨਹੀਂ ਮੰਮੀ ਕਹਿੰਦੇ ਹੈਗੇ। ਉਹ ਲੈ ਨਵ ਆ ਵੀ ਗਈ ਆ।
ਆ ਗਈ, ਚੱਲ ਚੰਗਾ ਵਾ, ਚੱਲੀਏ ਫਿਰ। ਨਵ ਤੈਨੂੰ ਸੂਟ ਕਿੰਨਾ ਜੱਚਣ ਡਿਆ ਵਾ, ਜਦੋਂ ਤੂੰ ਪਾਉਂਦੀ ਆ ਉਦੋਂ ਹੀ ਫੁੱਟ ਫੁੱਟ ਪੈਂਦਾ ਵਾ।
Thank you ਭਾਬੀ ਜੀ। Thank you ਵੀਰ ਜੀ। ਆਹ ਨਾ ਪੈਸੇ ਫੜ ਲਓ, ਹਾਂ ਆਪਣੇ ਕੋਲ ਹੀ ਰੱਖ ਲਿਓ।
ਇਹ ਪੈਸੇ ਕਦੇ ਨਾ?
ਉੱਥੇ ਸ਼ਾਪਿੰਗ ਵਗੈਰਾ ਨਹੀਂ ਕਰਨੀ ਤੇ ਫਿਰ ਤੁਸੀਂ ਆਪਣੇ ਕੋਲੋਂ ਹੀ ਕੱਢ ਕੇ ਦੇ ਦੇਣਾ, ਮੈਂ ਕਿੱਥੇ ਹੱਥ 'ਚ ਫੜੀ ਫਿਰਾਂਗੀ।
ਨਵ ਤੂੰ ਰਹਿਣ ਦੇਣੇ ਸੀ, ਆਪੇ ਤੇਰਾ ਵੀਰ ਦੇਗਾ।
ਭਾਬੀ ਜੀ, ਥੋੜੇ ਬਹੁਤੇ ਦੇਣੇ ਹੋਣ ਤੇ ਕੋਈ ਗੱਲ ਨਹੀਂ ਆ। ਚਲੋ ਫਿਰ ਚੱਲੀਏ, ਲੇਟ ਹੁੰਦੇ ਆ ਆਪਾਂ।
ਚਲੋ। ਲਵ ਇੱਕ ਗੱਲ ਸੁਣ ਲਓ, ਕੁੜੀ ਕੇ ਪੈਸੇ ਨਹੀਂ ਕੋਈ ਵੀ ਰੱਖਣੇ, ਆਪ ਤੁਸੀਂ ਦੇਣੇ ਆ। ਹੁਣ ਤੁਸੀਂ ਲੈ ਲਓ, ਜੇ ਮੋੜੇ ਤੇ ਗੁੱਸਾ ਨਾ ਕਰ ਲੈ ਤੇ ਚਾਚਾ ਜੀ ਨੂੰ ਵਾਪਸ ਦੇ ਦਿਓ।
ਇਸ ਲਈ ਮੈਂ ਗੁਰਲੀਨ ਨਾ ਜੇਬ 'ਚ ਪਾਉਣ ਲੱਗਾ, ਜਿੱਦਾਂ ਹੈ ਮੈਂ ਉੱਦਾਂ ਹੀ ਰੱਖ ਲੈਣੇ ਆ, ਜਦੋਂ ਚਾਚਾ ਜੀ ਆਉਣਗੇ ਉਹਨਾਂ ਦੀ ਤਲੀ ਤੇ ਉਹਨਾਂ ਦੀ ਅਮਾਨਤ ਰੱਖ ਦੇਣੀ ਆ।
ਆਹੋ। ਲਾਵਾ ਕਿੱਧਰ ਲੈ ਆਏ ਹੋ? ਇੱਧਰ ਤਾਂ ਦੁਕਾਨਾਂ ਬੰਦ ਆ।
ਗੁਰਲੀਨ ਆਪਾਂ ਆ ਗਏ ਆ ਟਾਈਮ ਨਾਲ, ਮਾਰਕੀਟ ਖੁੱਲਣੀ ਹੈ, ਚਾਲੂ ਹੋਈ ਆ, ਤੇ ਨਾਲੇ ਆਪਾਂ ਨਾ ਗੱਡੀ ਬਹੁਤੀ ਗਾਂਹ ਨਹੀਂ ਖੜਨੀ, ਉੱਥੇ ਮੁੜ ਕੇ ਟ੍ਰੈਫਿਕ ਬੜੀ ਵੱਧ ਜਾਂਦੀ ਆ, ਔਖਾ ਹੁੰਦਾ ਵਾ, ਤੇ ਇੱਥੇ ਆਰਾਮ ਨਾਲ ਗੱਡੀ ਲਾ ਜਾਂਗੇ। ਉਹ ਸਾਹਮਣੇ ਦੁਕਾਨ ਵਾਲੇ ਮੁੰਡੇ ਵੀ ਆਗਬਾਨ ਮੈਂ ਫੋਨ ਕੀਤਾ ਵਾ, ਉਹ ਕਹਿੰਦਾ ਜੀ ਉਹ ਦੁਕਾਨ ਖੋਲਨੇ ਭਾਜੀ, ਕੋਈ ਚਿੰਤਾ ਦੀ ਗੱਲ ਨਹੀਂ, ਤੁਸੀਂ ਗੱਡੀ ਲਾ ਜਾਓ ਇੱਥੇ।
ਚੱਲ ਕੋਈ ਗੱਲ ਨਹੀਂ, ਤੇ ਨਵ ਨੂੰ ਪੁੱਛ ਲੈਣੀ ਆ, ਮੈਨੂੰ ਕੱਲ ਨਵ ਕਹਿਣ ਡਈ ਸੀ ਵੀ ਕੋਈ ਦੁਕਾਨਦਾਰ ਨੂੰ ਪਤਾ ਉਹਦੀ ਸਹੇਲੀ ਦੇ।
ਨਵ ਕਿਹੜੀ ਦੁਕਾਨ ਕਹਿਣ ਡਈ ਆ ਬਹੂ?
ਵੀਰ ਜੀ, ਮੇਰੀ ਫਰੈਂਡ ਦੱਸਣ ਦੀ ਸੀ ਮੈਨੂੰ ਕਿ ਨਿਊ ਮਾਰਕੀਟ ਵਿੱਚ ਨਾ ਇੱਕ ਨਵੀਂ ਸ਼ਾਪ ਓਪਨ ਹੋਈ ਆ ਤੇ ਉੱਥੇ ਉਹ ਬੜੇ ਵਧੀਆ ਤੇ ਸਸਤੇ ਰੇਟ ਤੇ ਕੱਪੜੇ ਦਿੰਦੇ ਨੇ, ਤੇ ਆਪਾਂ ਦੂਜੀ ਸ਼ਾਪ ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਵੇਖ ਜਾਂਦੇ ਆ, ਸਗੋਂ ਜੇ ਸਾਨੂੰ ਇੱਥੋਂ ਹੀ ਮਿਲ ਜਾਣਗੇ ਤੇ।
ਨਵ ਨਿਊ ਮਾਰਕੀਟ ਤੇ ਆਪਾਂ ਆ ਗਏ ਆ, ਪਰ ਇਹ ਆ ਵੀ ਇੱਥੇ ਕੱਪੜੇ ਵਾਲੀਆਂ ਕਈ ਦੁਕਾਨਾਂ ਨੇ, ਤੈਨੂੰ ਦੁਕਾਨ ਦਾ ਨਾਂ ਪਤਾ ਵਾ?
ਹਾਂਜੀ ਵੀਰ ਜੀ, ਮੈਨੂੰ ਨਾਂ ਦਾ ਪਤਾ ਵਾ, ਗੁਰਸਾਜਨ ਕਲੋਥ ਹਾਊਸ। ਤੇ ਇੱਕ ਵਾਰੀ ਵੇਖ ਲੈਨੇ ਆ ਆਪਾਂ ਹਨਾ, ਹੋ ਸਕਦਾ ਸਾਨੂੰ ਇੱਥੋਂ ਹੀ ਚੀਜ਼ ਪਸੰਦ ਆ ਜੇ।
ਨਵ ਵੇਖ ਲੈਨੇ ਆ, ਜੇ ਚੰਗੇ ਹੋਊਗੇ ਤੇ ਲੈ ਲਾਂਗੇ, ਤੇ ਨਾ ਚੰਗੇ ਹੋਣਗੇ ਤੇ ਹੋਰ ਕਿਸੇ ਦੁਕਾਨੋਂ ਵੇਖ ਲਾਂਗੇ।
ਭਾਬੀ ਜੀ, ਬੜੇ ਸੋਹਣੇ ਸੂਟ ਹੁੰਦੇ ਨੇ, ਮੇਰੀ ਫਰੈਂਡ ਨੇ ਪਾਏ ਹੁੰਦੇ ਤੇ ਉਹ ਤੇ ਇੱਥੋਂ ਹੀ ਲੈ ਕੇ ਜਾਂਦੀ ਏ।
ਚੱਲ ਕੋਈ ਗੱਲ ਨਹੀਂ, ਤੇਰੇ ਕਹਿਣ ਤੇ ਵੇਖ ਲੈਨੇ ਆ, ਤੈਨੂੰ ਪਸੰਦ ਆ ਜਾਣੀ ਆ। ਜੇ ਤੇਰੀਆਂ ਸਹੇਲੀਆਂ ਪਾਏ ਆ ਤਾਂ ਉਹੋ ਜਿਹੇ ਤੈਨੂੰ ਆ ਜਾਣੇ ਪਸੰਦ।
ਆਹੋ, ਪਰ ਇਹ ਨਾ ਕਿ ਵੀ ਵਿਆਹ ਵਾਲਿਆਂ ਦਾ ਥੋੜਾ ਜਿਹਾ ਫਰਕ ਹੁੰਦਾ। ਚਲੋ ਕੋਈ ਨਹੀਂ, ਵੇਖ ਲੈਨੇ ਆ।
ਚਲੋ ਵੇਖ ਲਈਏ ਫਿਰ ਛੇਤੀ ਛੇਤੀ, ਕਿਉਂਕਿ ਹੋਰ ਵੀ ਦੁਕਾਨਾਂ 'ਚ ਜਾਣਾ ਹੈਗਾ, ਸਾਰਾ ਸਮਾਨ ਲੈਣਾ ਵਾ।
ਹਾਂ
ਚਲੋ ਫਿਰ ਗੁਰਲੀਨ, ਇੰਨਾ ਟਾਈਮ ਇਦਾਂ ਦੇ ਸਲਾਹਾਂ ਕਰਦੇ ਰਹਿਣਾ ਆਪਾਂ, ਉੱਤਰ ਕੇ ਵੇਖ ਲਾਂਗੇ ਯਾਰ, ਇੱਕ ਦੋ ਦੁਕਾਨ ਹੋਰ ਹੀ ਫਿਰ ਲੈਨੇ ਆ।
ਕੋਈ ਗੱਲ ਨਹੀਂ।
ਹਾਂਜੀ, ਨਾਲੇ ਵੀਰ ਜੀ, ਕਿਹੜੇ ਇੱਕੋ ਸ਼ਾਪ ਤੋਂ ਚੀਜ਼ ਮਿਲ ਜਾਂਦੀ ਆ, ਵੱਖ-ਵੱਖ ਜਗ੍ਹਾ ਤੇ ਤੇ ਜਾਣਾ ਹੀ ਪੈਂਦਾ ਵਾ।
ਹਾਂ ਚਲੋ,
ਅੱਜ ਨਾ ਮੌਸਮ ਵਧੀਆ ਈ, ਬੱਦਲ ਜਿਹਾ ਹੋਇਆ ਵਾ।
ਹਾਂਜੀ।
ਹੁਣੇ ਧੁੱਪ ਨਿਕਲ ਆਈ ਨਾ, ਵੇਖਿਓ ਤੁਸੀਂ ਕਹਿਣਾ ਦੁਕਾਨ ਚੋਂ ਨਿਕਲੀ ਗਈ ਨਾ। ਗੁਰਲੀਨ, ਜ਼ਿਆਦਾ ਟਾਈਮ ਨਾ ਲਾਇਓ ਹੈਗਾ, ਕੋਸ਼ਿਸ਼ ਕਰਿਓ ਵੀ ਇਹ ਕਰਕੇ ਕੰਮ ਤੇ ਦੂਜਾ ਵੀ ਕਰਨਾ।
ਕੋਈ ਗੱਲ ਨਹੀਂ, ਹੁਣ ਟਾਈਮ ਤੇ ਲੱਗਣਾ ਹੀ ਆ।
ਵੀਰ ਜੀ, ਆਹ ਲੱਗਣ ਦੀ ਦੁਕਾਨ।
ਚਲੋ ਕੋਈ ਨਹੀਂ, ਜਾ ਕੇ ਵੇਖ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਵਧੀਆ ਵਧੀਆ ਸੂਟ
ਹਾਂਜੀ, ਭੈਣ ਦਾ ਨਾ ਵਿਆਹ ਧਰਿਆ ਇਹ
ਠੀਕ ਹੈ, ਵਧੀਆ ਜੀ ਭਾਈ, ਦਿਖਾ ਦਾ।
ਤੇ ਹਾਂਜੀ, ਤੇ ਨਾਲੇ ਇੱਕ ਬੇਨਤੀ ਸੁਣਿਓ ਹੋਰ ਥੋੜੀ, ਫੇਰ ਕੱਢਿਓ ਥੋੜੀ ਜਿਹੀ ਬੇਨਤੀ ਸੁਣ ਲਿਓ।
ਹਾਂਜੀ ਹਾਂਜੀ ਹੁਕਮ। ਹਾਂਜੀ ਹਾਂਜੀ।
ਇਹ ਆ ਵੀ ਆਪਣੀ ਦੁਕਾਨ ਤੇ ਆਏ ਆ ਭਰਾ ਨਾਲ ਤੇ ਤੁਹਾਡੀ ਸਿਫਤ ਬੜੀ ਸੋਹਣੀ
ਨਹੀਂ, ਤੁਹਾਡੀ ਆਪਣੀ ਦੁਕਾਨ ਆ, ਮੈਂ ਕਿਹਾ ਵਧੀਆ ਦਿਖਾਵਾਂਗੇ, ਗਰੰਟੀ ਵਾਲਾ ਕੱਪੜਾ ਦਵਾਂਗੇ ਵਧੀਆ।
ਤੇ ਸਮਾਨ। ਹਾਂਜੀ, ਤੇ ਜਿਹੜਾ ਕੋਈ ਵੀ ਲਾਮਣ ਆਏ, ਨਵੀਂ ਨਵੀਂ
ਹਾਂਜੀ ਹਾਂਜੀ। ਮੈਂ ਕਿਹਾ ਤੁਸੀਂ ਦੁਬਾਰਾ ਆਓਗੇ, ਪੱਕੇ ਗਾਹਕ ਬਣੋਗੇ।
ਨਵੀਂ ਨਵੀਂ ਰਿਸ਼ਤੇਦਾਰੀ ਬੰਨੀ ਆ, ਤੇ ਜਿਹੜੇ ਆ ਵੀ ਭੈਣ ਭਰਾ ਕਹਿਣ ਵੀ ਕਿੱਥੋਂ ਲਏ ਆ ਸੂਟ, ਤੇ ਵੇਖ ਲਓ ਨਾ ਬਹੂ, ਕਰ ਲਓ ਪਸੰਦ।
ਕੋਈ ਗੱਲ ਨਹੀਂ। ਇੱਕ ਤੇ ਵੇਖੋ ਵੀਰ ਜੀ, ਆ ਆਏਗਾ ਸ਼ਰਾਰਾ ਸੂਟ ਆਪਣੇ ਕੋਲ ਗਰਾਰੇ ਵਾਲਾ, ਬੜਾ ਚੱਲਦਾ ਪਿਆ ਅੱਜ ਕੱਲ੍ਹ।
ਵੇਖੋ ਬਹੂ, ਵੇਖੋ ਗਾਂਹ ਵੀ ਵੇਖੋ।
ਆਹ ਨਾਲ ਇਹਦੇ ਨਾਲ ਕੁੜਤਾ ਆਏਗਾ, ਠੀਕ ਹੈ। ਆਹ ਨਾਲ ਦੁਪੱਟਾ ਆ ਜਾਏਗਾ ਵਧੀਆ, ਬਹੁਤ ਸੋਹਣੀ ਚੀਜ਼ ਹੈ।
ਹੋਰ ਵੀ ਕੀ ਵਿਖਾ ਦੋ ਨਾ। ਮੈਨੂੰ ਤਾਂ ਸੂਟ ਬੜਾ ਸੋਹਣਾ ਲੱਗਾ ਈ, ਤੈਨੂੰ ਪਸੰਦ ਆ?
ਹਾਂਜੀ ਭਾਬੀ ਜੀ।
ਹੋਰ ਵੇਖ ਲਓ, ਕੋਈ ਨਹੀਂ ਤੁਸੀਂ, ਹੋਰ ਡਿਜ਼ਾਈਨ ਆਪਣੇ ਕੋਲ ਹੈਗੇ ਆ। ਵੇਖੋ ਜਿਵੇਂ
ਉਹ ਵੀਰ ਜੀ ਪਤਾ ਕੀ ਗੱਲ ਜੇ, ਦੇਖੋ ਕਿੱਡਾ ਰੰਗ ਪਿਆਰਾ ਤੁਸੀਂ ਪੈਂਦਿਆਂ ਕੱਢਿਆ।
ਮੈਂ ਕਿਹਾ ਵੀਰ ਜੀ, ਆਪਣੇ ਕੋਲ ਹੋਰ ਬੜੇ ਬੜੇ ਸੋਹਣੇ ਰੰਗ ਆ। ਵੇਖੋ ਜਿਵੇਂ ਫਰੰਟ ਆ ਜਾਏਗਾ, ਆ ਬੈਕ ਸਾਈਡ ਆ ਜਾਏਗੀ, ਠੀਕ ਹੈ।
ਇਹ ਆ ਵੀ ਤੁਸੀਂ ਕੱਢ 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 ਕੇ ਤੇ ਅੱਗੇ ਖਲਾਰਾ ਪਾਈ ਜਾਣਾ, ਤੇ ਇਹਨਾਂ ਨੂੰ ਜਿੰਨੇ ਤੁਸੀਂ ਵਿਖਾਲ ਤੇ ਨਾ, ਇਹਨਾਂ ਨੇ ਕਹਿਣਾ ਲਾਲ ਲਈਏ, ਹਰਾ ਲਈਏ ਕਿ ਪੀਲਾ ਲਈਏ।
ਨਾਲ ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ। ਵੇਖੋ ਵੇਖੋ, ਆ ਦੇਖੋ, ਇੱਧਰ ਵੇਖੋ ਰੰਗ,
ਤੁਸੀਂ ਨਾ ਕਾਲੇ ਨਾ ਪਾਓ ਤੇ ਤੁਸੀਂ ਦੋ ਮਿੰਟ ਬਹਿ ਜਾਓ ਤੇ ਅਸੀਂ ਵੇਖ ਲੈਨੇ ਆ।
ਲਓ,
ਇੱਧਰ ਦੇਖੋ,
ਤੁਹਾਨੂੰ ਤੇ ਇਹ ਆ ਵੀ ਛੇਤੀ ਛੇਤੀ ਪਹਿਲਾਂ ਦੂਜਾ ਵੇਖ ਕੇ ਤੇ ਚੱਲ ਜਾਣ।
ਇੱਧਰ ਵੇਖੋ,
ਵੀਰ ਜੀ, ਹਲੇ ਤੇ ਸ਼ੁਰੂਆਤ ਹੀ ਹੈ, ਤੁਸੀਂ ਤੇ ਪਹਿਲਾਂ ਹੀ ਲੱਗ ਪਏ ਹੋ ਕਹਿਣ।
ਵੇਖੋ ਵੀਰ ਜੀ,
ਮੈਂ ਨਾ ਵੀ ਸਾਰੇ ਕੰਮ ਨਾਲ ਨਾਲ ਕਰਦੇ ਜਾਈਏ ਨਾ।
ਤੁਸੀਂ ਨਾ ਚੁੱਪ ਕਰਕੇ ਇੱਥੇ ਬਹਿ ਜਾਓ।
ਬਹਿ ਜਾਓ ਵੀਰ ਜੀ।
ਨਾ ਮੈਂ ਕਿਹਾ ਸੀ ਨਾ ਵੀ ਵੀਰ ਤੈਨੂੰ ਰਹਿਣ ਦੀਏ, ਤੂੰ ਆਨੀ ਨਹੀਂ ਵੀਰ ਦੇ ਨਾਲ ਜਾਣਾ ਵਾ।
ਮੈਂ ਨਾ
ਆਉਣਾ ਕਾਹਦੇ ਤੇ, ਤੇ ਇੰਨਾ ਸਮਾਨ ਆਪਾਂ ਕਿੱਦਾਂ ਖੜਨਾ ਸੀ?
ਏਦਾਂ ਕਰਦੇ ਆ ਨਾ, ਇਹਨਾਂ ਨੂੰ ਘਲਾ ਦੇਣੇ ਆ ਤੇ ਸ਼ਾਮਾਂ ਨੂੰ ਫੇਰ ਕਹਾਂਗੇ ਆ ਜਿਓ ਲੈਣਾ ਨੂੰ।
ਚਲੋ ਕੋਈ ਨਹੀਂ, ਵੇਖੋ ਸਹੀ।
ਵਿਖਾ ਦਿਓ ਲਾਈਨਿੰਗ ਵਾਲੇ ਵੀ ਥੋੜੇ ਜਿਹੇ ਵਿਖਾ ਦਿਓ,
ਬਹੁਤ ਇੱਕ ਆ ਪਹਿਲਾਂ ਵੇਖ ਲਓ, ਕੋਟਨ ਬੇਸ ਦੇ ਵਿੱਚ ਬੁਟੀਕ ਵਾਲੇ ਹੁੰਦੇ ਸੂਟ, ਪੈਚ ਵਰਕ ਵਾਲੇ, ਪਿਓਰ ਕੋਟਨ ਦੇ ਉੱਪਰ।
ਦਿਖਾ ਦਿਓ ਵੀਰ ਜੀ।
ਜਿਵੇਂ ਹੁਣ ਇਹ ਗਰਮੀਆਂ ਦਾ ਮੌਸਮ ਆ, ਇਦਾਂ ਦੇ ਵਿੱਚ ਚੱਲਣਗੇ, ਨਾਲ ਦੁਪੱਟੇ ਆ।
ਏਦਾਂ ਵੀ ਨਾ ਚਾਹੀਦੇ ਆ।
ਹਾਂਜੀ ਭਾਬੀ ਜੀ, ਇੰਨੇ ਭਾਰੇ ਥੋੜੀ ਰੋਜ਼-ਰੋਜ਼ ਪੈਣੇ ਨੇ।
ਕੁਛ ਆਹ ਵੇਖ ਲਓ, ਜਿਵੇਂ ਡਿਜੀਟਲ ਪ੍ਰਿੰਟ ਦੇਣ ਲੈਣ ਵਾਸਤੇ ਜਿਵੇਂ
ਨਹੀਂ ਚੱਲ ਆਉਣ ਆਉਣ ਜਾਣਗੇ।
ਇੱਕ ਗੱਲ ਆ, ਵੀਰ ਨੇ ਵੈਰਾਈਟੀ ਸਾਰੀ ਰੱਖੀ ਹੈ ਤੇ ਕਲਰ ਵੀ ਕਿੱਡੇ ਪਿਆਰੇ ਪਿਆਰੇ ਕੱਢ ਕੇ ਦਿੱਤੇ ਆ ਸੂਟ।
ਦੁਪੱਟਾ ਵੀ ਨਾਲ ਵੇਖੋ, ਡਿਜੀਟਲ ਪ੍ਰਿੰਟ ਦਾ ਆਏਗਾ।
ਆ ਵੀ ਵਧੀਆ ਹਨਾ।
ਨਾ ਵੀ ਇੱਕ ਆਹ ਸੂਟ ਲੈ ਲਈਏ ਤੇਰੇ ਵਾਸਤੇ,
ਹਾਂਜੀ, ਇੱਕ ਆ ਵੀਰ ਜੀ ਕਰ ਦਿਓ ਸਾਈਡ।
ਤੇ ਜਿਹੜਾ ਪਹਿਲਾਂ ਵੇਖਿਆ ਉਹ ਚੂੜੀਆਂ ਤੇ ਪਾ ਲਈ, ਤੇ ਦੋ ਚਾਰ ਹੋਰ ਵੇਖ ਲੈਣੇ ਆ।
ਹਾਂਜੀ, ਕੋਈ ਨਹੀਂ।
ਉਹ ਥੱਲੇ ਵਾਲਾ ਕਰਦਾ ਲਹਿੰਗੇ
ਹਾਂਜੀ, ਉਹ ਵੀ ਕਰ ਦੋ ਸਾਈਡ ਤੇ।
ਹਾਂਜੀ, ਕਰ ਦਿਓ। ਉੱਦਾਂ ਵੈਸੇ ਸੂਟ ਤੇ ਭਾਬੀ ਜੀ ਸੋਹਣਾ ਵਾ ਤੇ ਪਰ ਇਹ ਨਾ ਮੁੜ ਕੇ ਤਾਈ ਨੇ ਕਹਿਣਾ ਵਾ ਕਿ ਤੁਸੀਂ ਵਾਈਟ ਪਹਿਲਾਂ ਹੀ ਲੈ ਆਈਆਂ
ਚ ਦੋ ਦੋ ਕਲਰ, ਦੋ ਕਲਰ ਹੈ।
ਨਹੀਂ, ਮੰਮੀ ਨੂੰ ਗੁੱਸੇ ਹੋਣਾ। ਮੰਮੀ ਆਂਦੀ ਇੱਕ ਬਲੈਕ ਤੇ ਇੱਕ ਵਾਈਟ ਨਹੀਂ ਲਿਆਉਣਾ ਹੈਗਾ।
ਹਨਾ। ਵੈਸੇ ਕਿੰਨੇ ਸੋਹਣੇ ਸੀ ਆ,
ਮੈਨੂੰ ਤਾਂ ਆਪ ਬੜਾ।
ਉਹ ਜਿਹੜਾ ਤੈਨੂੰ ਪਸੰਦ ਆ ਨਾ ਨਵ, ਵਹਿਮਾਂ ਭਰਮਾਂ 'ਚ ਨਹੀਂ ਆਪਾਂ ਪੈਣਾ। ਤੈਨੂੰ ਜਿਹੜਾ ਰੰਗ ਪਸੰਦ ਆ ਤੂੰ ਲੈ ਲਾ। ਵਾਹਿਗੁਰੂ ਦਾ ਨਾਮ ਲੈ ਕੇ ਇਹਨਾਂ ਸੋਚਾਂ ਵਿਚਾਰਾਂ ਨਹੀਂ ਪਈਦਾ ਹੀਦਾ।
ਵੀਰ ਜੀ, ਇਹ 'ਚ ਕਲਰ ਹੋਰ ਵੀ ਹੈਗੇ ਆ?
ਇਹ ਦੁਪੱਟਾ ਕਰੀਮ ਆ ਨਾ ਇਦਾਂ, ਫਿਰ ਆਹ
ਅੱਛਾ, ਨਹੀਂ, ਇਹ 'ਚ ਕਲਰ ਹੋਰ ਵਿਖਾ ਦਿਓ, ਕੋਈ ਗੱਲ ਨਹੀਂ।
ਉਹ ਚ ਦੋ ਹੀ ਕਲਰ।
ਸੋਹਣਾ ਬਣਿਆ ਹੋਇਆ।
ਦੁਪੱਟਾ ਵੀ
ਇਹ ਵੀਰ ਜੀ, ਇਹਦੀ ਨਾ ਸੱਸ ਵਾਸਤੇ ਵੀ ਦਿਓ ਸੂਟ, ਤੇ ਕੁਝ ਨੌਂਗੇ ਵੀ ਵਿਖਾ ਦਿਓ ਤੁਸੀਂ।
ਹਾਂਜੀ ਹਾਂਜੀ, ਬਸ ਥੋੜਾ ਟਾਈਮ ਲੱਗਣਾ ਜੀ। ਹਾਂਜੀ, ਦੁਕਾਨ ਤੇ ਆ ਕੋਈ ਨਹੀਂ, ਮੈਂ ਕਰਦਾ।
ਆਰੀ ਵਰਕ ਦੀ ਸ਼ਰਟ,
ਠੀਕ ਹੈ, ਠੀਕ ਹੈ ਭਾਈ।
ਨਾਲ ਇਸ ਤਰ੍ਹਾਂ ਬੋਟਮਾਂ ਅੱਜ ਕੱਲ੍ਹ ਚੱਲਦੀਆਂ। ਚਿਕਨ ਦੇ ਦੁਪੱਟੇ ਦਾ ਵੈਸੇ ਬੜਾ ਟ੍ਰੈਂਡ ਹੈਗਾ।
ਹੂੰ
ਹਮ। ਇਹਦਾ ਤਾਂ ਦੁਪੱਟੇ ਬਸ।
ਡਾਈ ਕਰਾਉਣਾ, ਡਾਈ ਵੀ ਹੋ ਜਾਂਦਾ ਜੀ।
ਹੂੰ ਆਹ ਕਲਰ ਵੀ ਬੜਾ ਸੋਹਣਾ ਲੱਗਣ ਡਿਆ। ਹੂੰ ਹੂੰ
ਇਹਦੇ ਨਾਲ ਵੀ ਚਿਕਨ ਦਾ ਦੁਪੱਟਾ ਲਾਣਾ, ਇਹਦੇ ਨਾਲ ਵੀ ਲੱਗ ਜਾਏਗਾ, ਇਹਦੇ ਨਾਲ ਲਾਣਾ, ਇਹਦੇ ਨਾਲ ਵੀ ਲੱਗ।
ਅੱਛਾ, ਦੁਪੱਟੇ ਤੁਹਾਡੇ ਕੋਲ ਅਲੱਗ ਹੁੰਦੇ ਆ?
ਇਹਦੇ ਨਾਲ ਭਾਵੇਂ ਆਹ ਦੁਪੱਟਾ ਲਾ ਲਓ। ਆਹ ਆਹ ਹਨਾ।
ਦੁਪੱਟਾ ਕੋਈ ਨਹੀਂ, ਮੈਂ ਇੱਧਰੋਂ ਕੱਢ ਕੇ ਉੱਧਰ ਕਰ।
ਨਾ ਪਸੰਦ ਆ ਨਾ ਤੈਨੂੰ ਸੂਟ?
ਹਾਂਜੀ ਭਾਬੀ ਜੀ, ਵਧੀਆ ਨੇ।
ਬਾਕੀ ਵੀਰ ਜੀ, ਹੁਣ ਤੁਹਾਨੂੰ ਪਤਾ ਚੱਕਰ ਤੇ ਵੱਜਦੇ ਰਹਿਣੇ ਆ ਜੀ।
ਕੋਈ ਗੱਲ ਨਹੀਂ ਵੀਰ ਜੀ, ਜਦੋਂ ਮਰਜ਼ੀ ਆਓ, ਤੁਹਾਡੀ ਆਪਣੀ ਦੁਕਾਨ ਹੈ।
ਤੇ ਸ਼ਾ ਮਿਹਰਬਾਨੀ। ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਕਲੋਜ਼ ਕਰਦੇ ਜੀ?
ਸ਼ਾਮ ਨੂੰ ਵੀਰ ਜੀ ਅੱਠ ਵਜੇ ਤੱਕ।
ਠੀਕ, ਫਿਰ ਮੈਂ ਵੇਖਣਾ ਕਿ ਉਹਦੇ ਗਿਲੇ ਕਿਲੇ ਹੋਏ ਤੇ ਸ਼ਾਮ ਨੂੰ ਬੰਦਾ ਆ ਜਾਂਦਾ ਨਾ।
ਤੇ ਨਾ ਤੇ ਨਾਲੇ ਭਾਬੀ ਜੀ, ਵੀਰ ਜੀ, ਜਿਹੜੇ ਤੁਸੀਂ ਪੀਸ ਕਹਿੰਦੇ ਹੋ ਨਾ, ਉਹ ਵੀ ਫਿਰ ਮੰਗਵਾ ਦਿਓ ਸਾਨੂੰ।
ਹਾਂਜੀ ਹਾਂਜੀ ਹਾਂਜੀ, ਉਹ ਆ ਜਾਣੇ ਕੱਲ੍ਹ ਹੀ, ਭਾਵੇਂ ਤੁਸੀਂ ਟਰਾਈ ਕਰ ਲਿਓ, ਫੇਰ ਆ ਜਿਓ।
ਚਲੋ ਕੋਈ ਗੱਲ ਨਹੀਂ, ਠੀਕ ਆ।
ਓਕੇ ਭਾਈ, ਮਿਹਰਬਾਨੀ ਜੀ।
ਓਕੇ ਭਾਈ, thank you.
ਨਵ ਸੂਟ ਹਨਾ ਪਸੰਦ ਕਿੰਨੇ ਆਏ ਆ, ਵਧੀਆ ਸੂਟ ਹੀ।
ਹਾਂਜੀ।
ਹੋਰ ਕਿਸੇ ਸ਼ਾਪ ਤੋਂ ਵੀ ਵੇਖ ਲੈਨੇ ਆ।
ਕੋਈ ਨਹੀਂ, ਵੇਖ ਲਾਂਗੇ।
ਇਹ ਆ ਵੀ ਮੁੰਡੇ ਦੀ ਡੀਲ ਵੀ ਬਹੁਤ ਵਧੀਆ ਨਾ।
ਹਾਂਜੀ।
ਤੇ ਬਾਕੀ ਵੇਖ ਲਓ, ਤੁਹਾਨੂੰ ਉਹਨਾਂ ਮਨਾ ਵੀ ਨਹੀਂ ਕੀਤਾ, ਤੁਸੀਂ ਕਿਹਾ ਵੀ ਮੰਗਵਾ ਦਿਓ ਤੇ ਵਿਚਾਰਾ ਕਹਿੰਦਾ ਕੋਈ ਨਹੀਂ, ਸਪੈਸ਼ਲ ਮੰਗਵਾ ਦਾਂਗੇ ਜਿਹੜੀ ਚੀਜ਼ ਆ।
ਤੇ ਨਾਲੇ ਭਾਬੀ ਜੀ, ਬੁਟੀਕ ਸਟਾਈਲ ਸੂਟ ਤੁਹਾਨੂੰ ਪਤਾ ਹੀ ਹੈ ਕਿੰਨੇ ਚੱਲਣ ਦੇ ਆ।
ਨਹੀਂ ਨਹੀਂ, ਬਹੁਤ ਸੋਹਣੇ ਮੈਨੂੰ ਤਾਂ ਲੱਗੇ ਆ।
ਆਹੋ। ਉਦਾਂ ਨਾਲੇ ਫਿਰ ਕਿੱਥੇ ਹਨਾ ਕੱਪੜਾ ਲੈ ਕੇ ਕਢਾਈ ਕਰਾਉਂਦੇ ਰਹਾਂਗੇ, ਤਾਂ ਉਹਨਾਂ ਨੇ ਸਗੋਂ ਆਪ ਹੀ ਰੈਡੀ ਕਰਵਾ ਦੇਣੇ ਆ।
ਹੁਣ ਹੋਰ ਕਿਤੇ ਨਹੀਂ ਨਾ ਆਪਾਂ ਰੁਕਣਾ?
ਵੀਰ ਜੀ, ਜਾਣਾ ਆ।
ਦੁਕਾਨ ਵੇਖਣਾ ਹੀ ਆ ਹਜੇ।
ਅੱਛਾ ਸੱਚ, ਉਹ ਮੈਨੂੰ ਵੇਲਾ ਦਿਮਾਗ ਚੋਂ ਨਿਕਲ ਗਿਆ, ਜੇ ਉੱਧਰ ਵੀ ਜਾਣਾ ਆਪਾਂ ਨਾ।
ਹਾਂਜੀ।